ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰੋ, ਕੀ ਹਾਲ ਚਾਲ ਆ? ਚੜ੍ਹਦੀ ਕਲਾ। ਅੱਜ ਗੱਲ ਕਰਦੇ ਆ ਡੈਰੀ ਫਾਰਮਾਂ ਦੀ। ਇਟਲੀ ਦੇ ਵਿੱਚ ਜਿਹੜੇ ਡੈਰੀ ਫਾਰਮ ਆ, ਸਤਾਲਿਆਂ 'ਚ ਮੁੰਡੇ ਕੰਮ ਕਰਦੇ ਆ, ਵੀ ਇੱਥੇ ਕੰਮ ਕਿੱਦਾਂ ਹੁੰਦੇ ਆ, ਗਾਵਾਂ ਦਾ ਰਹਿਣ ਸਹਿਣ ਕਿੱਦਾਂ ਦਾ ਆ, ਇਹ ਚਵਾਈ ਤੇ ਕੀ ਸਿਸਟਮ ਆ, ਖੁਰਾਂ ਦੀ ਦਵਾ ਕਿੱਦਾਂ ਲਾਉਣੀ ਆ। ਪੰਜ ਸੱਤ ਗੱਲਾਂ ਮੋਟੀਆਂ ਮੋਟੀਆਂ ਅੱਜ ਨਾ ਅੱਠਾਂ ਦਸਾਂ ਮਿੰਟਾਂ 'ਚ ਆਪਾਂ ਸ਼ੇਅਰ ਕਰਦੇ ਤੁਹਾਡੇ ਨਾਲ, ਤੇ ਜੁੜੇ ਰਹੋ ਵੀਡੀਓ ਦੇ ਨਾਲ। ਆਓ ਦੇਖਦੇ ਆ। ਗਾਵਾਂ ਦੇ ਥੱਲੇ ਸਾਫ਼ ਸਫਾਈ ਦਾ ਬੜਾ ਖਿਆਲ ਰੱਖਿਆ ਜਾਂਦਾ ਵੀ ਆਟੋਮੈਟਿਕ ਹੀ ਆ ਸਭ ਕੁਝ। ਇਹ ਗਾਡਰ ਨੁਮਾ ਜਿਹੜੇ ਰੁਸਪੈਤੇ ਕਹਿ ਦਿੰਦੇ ਇਟਾਲੀਅਨ ਦੇ ਵਿੱਚ, ਇੱਕ ਮੋਟਰ ਇੱਧਰ ਲੱਗੀ ਆ, ਇੱਕ ਸਿਰੇ ਤੇ ਲੱਗੀ ਆ। ਸਿਰੇ ਵਾਲੀ ਨੇ ਇਹਨੂੰ ਉਹਨੂੰ ਖਿੱਚ ਲੈਣਾ ਤੇ ਵਾਪਸ ਇਸ ਮੋਟਰ ਨੇ ਇਹਨੂੰ ਐ ਨੂੰ ਖਿੱਚ ਲੈਣਾ। ਇਹਨੇ ਜਾਂਦੇ ਹੋਏ ਨੇ ਸਾਰਾ ਜਿਹੜਾ ਮਾਲ ਆ, ਗੋਹਾ, ਉਹ ਇਕੱਠਾ ਕਰਕੇ ਲੈ ਜਾਣਾ, ਸਿਰੇ ਤੇ ਸੁੱਟ ਦੇਣਾ ਤੇ ਵਾਪਸ ਖਾਲੀ ਨਹੀਂ ਆਉਣਾ। ਤੇ ਇਹਨਾਂ ਦਾ ਟਾਈਮ ਸੈੱਟ ਕੀਤਾ ਹੁੰਦਾ ਆ, ਆਟੋਮੈਟਿਕ ਹੀ ਇਹ ਘੰਟੇ ਘੰਟੇ ਬਾਅਦ ਚੱਲਦੇ ਰਹਿੰਦੇ ਆ। ਤੇ ਜਦੋਂ ਆਪਾਂ ਪੱਠੇ ਲਾਉਣੇ ਆ ਗਾਵਾਂ ਮੂਹਰੇ ਜਾਂ ਗਾਵਾਂ ਆਪਾਂ ਬਲੌਕ ਕਰਨੀਆਂ, ਹੈੱਡ ਬਲੌਕ ਕਰਨੇ ਆ ਵੀ ਟੀਕੇ ਟੂਕੇ ਲਾਉਣੇ, ਉਹ ਟਾਈਮ ਆਪਾਂ ਬੰਦ ਕਰ ਦੇਣੇ, ਉਹ ਟਾਈਮ ਨਹੀਂ ਚੱਲਣੇ ਚਾਹੀਦੇ, ਨਹੀਂ ਤਾਂ ਗਾਵਾਂ ਨੇ ਇਹ ਗਾਵਾਂ ਨੂੰ ਲੈ ਜਾਂਦਾ ਖਿੱਚ ਕੇ। ਤੇ ਗਾਵਾਂ ਦੇ ਪੱਠੇ ਸੈੱਟ ਕਰਨ ਲਈ ਰੋਬੋਟ ਲੱਗਾ ਆ, ਇਹਦਾ ਵੀ ਟਾਈਮ ਸੈੱਟ ਆ, ਆਹ ਅੱਧੇ ਘੰਟੇ ਬਾਅਦ ਚੱਲਦਾ ਰਹਿੰਦਾ। ਇਹਨੇ ਜਿੱਦਾਂ ਗੋਲ ਘੁੰਮੀ ਜਾਣਾ ਤੇ ਪੱਠੇ ਨਾਲ ਨਾਲ ਕਰਦੇ ਨੇ ਚੱਲ ਜਾਣਾ, ਉਹ ਸਿਰੇ ਤੇ ਜਾ ਕੇ ਇਹਨੇ ਚਾਰਜ ਤੇ ਆਪੇ ਲੱਗ ਜਾਣਾ। ਆ ਪੱਠੇ ਜਿਹੜੇ ਬਣਾਏ ਆ, ਇਹ ਤੋਂ ਇਲਾਵਾ ਜੇ ਕੋਈ ਗਾਂ ਤਾਜ਼ੀਆਂ ਗਾਵਾਂ ਨੂੰ ਜਾਂ ਕਿਸੇ ਨੂੰ ਵੀ ਗਰੁੱਪ ਨੂੰ ਆਪਾਂ ਕੁਛ ਵੱਖਰਾ ਪਾਉਣਾ ਸਮਾਨ ਤੇ ਇਹਦੇ ਵਿੱਚ ਪਾ ਸਕਦੇ ਆ, ਤੇ ਆਟੋਮੈਟਿਕ ਉਹ ਟਾਈਮ ਸੈੱਟ ਕਰ ਦੇਣਾ, ਉੱਤੇ ਡਿੱਗ ਪੈਂਦਾ। ਤੇ ਪੱਖੇ ਲੱਗੇ ਆ ਗਾਵਾਂ ਸਾਰੀਆਂ ਦੇ ਉੱਤੇ, ਪਾਣੀ ਵਾਲੇ ਫੁਹਾਰੇ ਲੱਗੇ ਆ, ਟੈਂਪਰੇਚਰ ਦੇ ਹਿਸਾਬ ਨਾਲ ਆਟੋਮੈਟਿਕ ਚੱਲਦੇ ਆ। ਜਦੋਂ ਟੈਂਪਰੇਚਰ ਜਿੰਨਾ ਸੈੱਟ ਕੀਤਾ ਉਹ ਤੋਂ ਵੱਧ ਗਿਆ ਤੇ ਪੱਖੇ ਵੀ ਚੱਲ ਪੈਣੇ ਆ, ਪਾਣੀ ਵਾਲੇ ਵੀ ਫੁਹਾਰੇ ਵੀ ਚੱਲ ਪੈਣੇ ਆ, ਤੇ ਗਾਵਾਂ ਫਰੈਸ਼ ਰਹਿੰਦੀਆਂ। ਤੇ ਜੇ ਕਹੋ ਵੀ ਕਈ ਵਾਰੀ ਹੁੰਦਾ ਵੀ ਇਟਲੀ ਦੇ ਵਿੱਚ ਵੀ ਇਟਲੀ 'ਚ ਨਹੀਂ, ਜਦੋਂ ਵੀ ਆਪਾਂ ਇੰਡੀਆ ਸੋਚ ਹੁੰਦੀ ਆ ਵੀ ਬਾਹਰ ਜਾਣਾ, ਮੱਛਰ ਮੱਖੀਆਂ ਤੋਂ ਛੁਟਕਾਰਾ ਪੈ ਜੂ ਜੇ ਵੋ, ਪਰ ਜਿੱਥੇ ਜਾਨਵਰ ਆ, ਜਿੱਥੇ ਇਹ ਗੋਹਾ ਆ ਜਾਂ ਸਤਾਲਿਆਂ ਦਾ ਡੈਰੀਆਂ ਦਾ ਕੰਮ ਆ, ਉੱਥੇ ਮੱਖੀਆਂ ਦਾ ਗੜ੍ਹ ਆ, ਮੱਖੀਆਂ ਬਹੁਤ ਹੁੰਦੀਆਂ ਇੱਥੇ, ਮੱਛਰ ਵੀ ਬਹੁਤ ਹੁੰਦਾ। ਖਾਸ ਕਰ ਇਟਲੀ ਦੇ ਵਿੱਚ ਹਰਿਆਲੀ ਬਹੁਤ ਜ਼ਿਆਦਾ, ਦਰਖਤ ਬਹੁਤ ਜ਼ਿਆਦਾ ਆ ਤੇ ਮੱਛਰ ਵੀ ਬਹੁਤ ਜ਼ਿਆਦਾ ਆ। ਇਹ ਨਹੀਂ ਵੀ ਜੇ ਹਰਿਆਲੀ ਆ ਤੇ ਮੱਛਰ ਨਹੀਂ ਹੋਊਗਾ, ਜੇ ਹਰਿਆਲੀ ਆ ਤੇ ਨਾਲ ਮੱਛਰ ਵੀ ਆਉਣਾ ਆਪਣਾ। ਤੇ ਸਾਫ ਸਫਾਈ ਦਾ ਬਹੁਤ ਖਿਆਲ ਹੁੰਦਾ ਇੱਥੇ। ਇਹ ਹੈਗੀਆਂ ਆ ਦੋ ਸੌ ਚਾਲੀ ਗਾਵਾਂ ਦੀ ਸ਼ੈੱਡ ਆ ਇਹ, ਇੱਕ ਸੌ ਵੀਹ ਗਾਵਾਂ ਇਹਦੇ ਵਿੱਚ ਆ ਤੇ ਇੱਕ ਸੌ ਵੀਹ ਗਾਵਾਂ ਉਹਦੇ ਵਿੱਚ ਆ। ਪਾਣੀ ਚੱਲਦਾ ਆ।
ਜਦੋਂ ਚਵਾਈ ਕਰਨੀ ਆ, ਇਹ ਸ਼ੈੱਡ ਤੋਂ ਆਹ ਗੇਟ ਖੋਲ ਕੇ ਰਾਹ ਬਣ ਜਾਂਦਾ। ਇੱਥੇ ਗਾਵਾਂ ਆ ਜਾਣੀਆਂ, ਇਹ ਸਾਲਾਂ ਦੀ ਤੇਜ਼ ਆ। ਇੱਥੇ ਆ ਕੇ ਵੇਟਿੰਗ 'ਚ ਗਾਵਾਂ ਰਹਿੰਦੀਆਂ, ਸੌ ਡੇਢ ਸੌ ਗਾਂ ਖੜ ਜਾਂਦੀ ਇੱਥੇ ਆ ਕੇ ਇਕੱਠੀ। ਤੇ ਫੇਰ ਇਹ ਜਿਹੜਾ ਉੱਤੇ ਜੰਗਲਾ ਕਰੰਟ ਆ, ਇਹ ਥੱਲੇ ਡਿੱਗ ਪੈਣਾ, ਇਹਨੇ ਗਾਵਾਂ ਨੂੰ ਅੱਗੇ ਲਈ ਜਾਣਾ ਧੱਕ ਕੇ ਹੌਲੀ ਹੌਲੀ। ਤੇ ਇਹ ਹੈਗਾ Milking parlour. ਇੱਥੇ ਚੌਵੀ ਗਾਵਾਂ ਵੜਦੀਆਂ, ਬਾਰਾਂ ਇੱਧਰ ਜਾਣੀਆਂ, ਬਾਰਾਂ ਇੱਧਰ ਜਾਣੀਆਂ। ਗੇਟ ਖੋਲ ਦੇਣਾ। ਆਹ ਸਲੇਟ ਲੱਗੀ ਆ ਐਂਟਰੀ ਤੇ, ਇਹਦੇ ਗਾਵਾਂ ਦੇ ਕੰਨਾਂ 'ਚ ਮਿਕਰੋਚਿਪ ਆਈ ਆ, ਉਹਦੇ ਨਾਲ ਇਹਨੇ ਗਾਵਾਂ ਦਾ ਨੰਬਰ ਟਰੇਸ ਕਰ ਲੈਣਾ ਤੇ ਇਹਦੇ ਜਿਹੜੇ ਨੰਬਰ ਤੇ ਗਾਂ ਗਈ ਉਸੇ ਨੰਬਰ ਤੇ, ਉਸੇ ਗਰੁੱਪ ਤੇ ਗਾਂ ਦਾ ਨੰਬਰ ਚੜ੍ਹ ਜਾਣਾ। ਬਾਰਾਂ ਗਾਵਾਂ ਇੱਧਰ ਤੇ ਬਾਰਾਂ ਇੱਧਰ, ਚੌਵੀ ਗਾਵਾਂ ਆ ਜਾਣੀਆਂ। ਚੌਵੀਆਂ ਦਾ ਨੰਬਰ ਵੀ ਚੜ੍ਹ ਜਾਣਾ, ਚੌਵੀਆਂ ਦਾ ਦੁੱਧ ਵੀ ਆਟੋਮੈਟਿਕ ਮਸ਼ੀਨ ਤੇ ਆ ਜਾਣਾ ਵੀ ਕਿੰਨੇ ਲੀਟਰ ਆ ਦਿੱਤਾ, ਕਿੰਨੇ ਲੀਟਰ ਚੋ ਲਿਆ। ਤੇ ਜਦੋਂ ਦੁੱਧ ਚੋ ਲਿਆ ਤੇ ਗਰੁੱਪ ਲੱਥ ਜਾਣੇ ਆਟੋਮੈਟਿਕ। ਫੇਰ ਆਹ ਗੇਟ ਤਾਂ ਨੂੰ ਖੋਲ ਦੇਣੇ, ਗਾਵਾਂ ਇਹ ਬਾਹਰ ਨਿਕਲ ਜਾਣੀਆਂ। ਮੂਹਰੇ ਪਾਣੀ ਵਾਲੇ ਲੱਗੇ ਆ, ਉੱਥੇ ਪਾਣੀ ਪੀਣਾ ਇਹਨਾਂ ਨੇ ਤੇ ਪਾਣੀ ਪੀ ਕੇ ਫੇਰ ਬਾਹਰ ਚੱਲ ਜਾਣਾ। ਹਾਂਜੀ ਦੋਸਤੋ, ਜਦੋਂ ਚੰਗੀ ਤਰ੍ਹਾਂ ਇਹਨੂੰ ਧੋ ਕੇ ਟੋਏ ਨੂੰ ਪਾਣੀ ਭਰ ਲਿਆ ਇਹਦੇ ਵਿੱਚ, ਤੇ ਇਹ ਦਵਾ ਆ ਜਿਹੜੀ, ਇਹਦੇ ਤਿੰਨ ਚਾਰ ਬਾਲਟੀਆਂ ਇਹਦੀਆਂ ਪਾ ਦੇਣੀਆਂ ਆਪਾਂ ਫੋਰਮਲਡੀਹਾਈਡ ਦੇ ਦੀਆਂ। ਤੇ ਇਹਦੇ ਵਿੱਚ ਦੀ ਜਦੋਂ ਗਾਵਾਂ, ਪਾਣੀ ਇੰਨਾ ਕੁ ਰੱਖਣਾ ਵੀ ਜਿਹੜੇ ਇਹਨਾਂ ਦੇ ਪੈਰ ਡੁੱਬਦੇ ਰਹਿਣ ਵਿੱਚ ਪਾਣੀ ਦੇ, ਤੇ ਇਹ ਗਾਵਾਂ ਇਹਦੇ ਵਿੱਚ ਦੀ ਲੰਘ ਜਾਣੀਆਂ ਸਾਰੀਆਂ। ਜਦੋਂ ਚਵਾਈ ਲਈ ਜਾਂਦੀਆਂ ਆ ਅੰਦਰ ਤੇ ਇਹਦੇ ਵਿੱਚ ਦੀ ਲੰਘਣਾ ਹੁੰਦਾ, ਜਦੋਂ ਜਾਣਾ ਅੰਦਰ ਤੇ ਜਦੋਂ ਬਾਹਰ ਆਉਣਾ, ਤੇ ਇਹਦੇ ਵਿੱਚ ਇਹਨਾਂ ਦੇ ਪੈਰ ਜਿਹੜੇ ਆ ਵੀ ਧੋ ਹੋ ਜਾਂਦੇ ਆ। ਉਹਦੇ ਨਾਲ ਜਿਹੜੇ ਦਰਮ ਤੀਤੇ ਆ, ਦਦਰੀਆਂ ਕਹਿ ਸਕਦੇ ਆ, ਖੁਰਾਂ ਦੇ ਪਿੱਛੇ ਜਿਹੜੇ ਖਰਾਬ ਹੋ ਜਾਂਦੇ ਆ ਨਾ, ਉਹ ਐ ਨਾ ਸੜ ਜਾਂਦਾ ਮਾਸ ਤੋਂ, ਉਹ ਸਹੀ ਹੋ ਜਾਂਦਾ ਪ੍ਰੋਬਲਮ। ਮਤਲਬ ਇਹ ਆਪਣੇ ਪਿੰਡਾਂ ਵਿੱਚ ਤਾਂ ਆਮ ਪ੍ਰੋਬਲਮ ਨਹੀਂ ਪੈਂਦੀ, ਕਿਉਂਕਿ ਮਿੱਟੀ ਦਾ ਮਿੱਟੀ ਹੁੰਦੀ ਆ, ਮਿੱਟੀ 'ਚ ਪਸ਼ੂਆਂ ਦੇ ਖੁਰ ਘੱਟ ਖਰਾਬ ਹੁੰਦੇ ਆ। ਜਦੋਂ ਇੱਥੇ ਫਰਸ਼ ਤੇ ਰਹਿਣਾ, ਪੱਕੇ ਥਾਂ ਤੇ ਹਰ ਟਾਈਮ ਰਹਿਣਾ, ਤਾਂ ਉਹਦੇ ਨਾਲ ਕੀ ਹੁੰਦਾ ਵੀ ਇਹ ਖੁਰਾਂ ਦੀ ਪ੍ਰੋਬਲਮ ਬਹੁਤ ਵਧਣ ਲੱਗ ਪੈਂਦੀ ਆ। ਕਈ ਵਾਰੀ ਜ਼ਖਮ ਬਹੁਤ ਹੁੰਦੇ ਆ, ਕਈ ਵਾਰੀ ਤਾਂ ਜ਼ਖਮ ਇੰਨਾ ਕੁ ਹੋ ਜਾਂਦਾ ਵੀ ਤਾਂ ਹੱਡੀ ਤੱਕ ਚੱਲ ਜਾਂਦਾ, ਗਿੱਟਾ ਸੁੱਜ ਜਾਂਦਾ। ਤੇ ਜਿਹੜੇ ਫਲੈਮੋਨੇ ਹੁੰਦੇ ਆ, ਖੁਰ ਦੇ ਗੱਭੇ ਜਿਹੜਾ ਹੁੰਦਾ ਚੀਰਾ, ਉਹਦੇ ਵਿੱਚ ਜ਼ਖਮ ਹੋ ਜਾਂਦਾ, ਉਹਨੂੰ ਫਲੈਮੋਨੇ ਕਹਿੰਦੇ ਆ, ਤੇ ਉਹ ਬੜਾ ਖਤਰਨਾਕ ਆ। ਤੇ ਇਹ ਡਿਪੈਂਡ ਕਰਦਾ ਜਿਹੜੇ ਵੀ ਪੱਠੇ ਜਿਹੜੇ ਪਾਉਂਦੇ ਆ ਆਪਾਂ, ਉਹਦੇ 'ਚ ਆਟਾ ਵੱਧ ਘੱਟ ਹੋ ਗਿਆ ਜਾਂ ਖੁਰਾਕ ਦਾ ਵੀ ਹੋ ਜਾਂਦਾ, ਉਹਦੇ ਨਾਲ ਵੀ ਇਹ ਪੈਰ ਖਰਾਬ ਹੋਣ ਲੱਗ ਪੈਂਦੇ ਆ। ਕਈ ਵਜ੍ਹਾ ਹੁੰਦੀਆਂ ਇਹਦੀਆਂ। ਤੇ ਇਹ ਜਿਹੜੀ ਦਵਾ ਪਾਉਂਦੇ ਆ, ਇਹ ਥੋੜ੍ਹੀ ਜਿਹੀ ਖਤਰਨਾਕ ਆ। ਇਹਦੇ ਤੋਂ ਜਦੋਂ ਵੀ ਆਪਾਂ ਯੂਜ਼ ਕਰਦੇ ਹਾਂ, ਅੱਖਾਂ ਦਾ ਬਚਾਅ ਕਰਨਾ, ਹੱਥਾਂ ਪੈਰਾਂ ਦਾ ਬਚਾਅ ਕਰਨਾ, ਦਸਤਾਨੇ ਪਾ ਕੇ। ਤੇ ਫੋਰਮਲਡਾਈਡ ਦੇ ਵਿੱਚ। ਇਹ ਯੰਤਰ ਜਿਹੜਾ ਲੱਗਾ ਆ ਗਾਵਾਂ ਦੇ ਖਾਜ ਕਰਨ ਲਈ। ਇਹਨਾਂ ਜਦੋਂ ਟੱਚ ਕਰੂੰਗੀ ਗਾਂ ਕੋਈ ਵੀ ਤੇ ਇਹਨੇ ਘੁੰਮਣ ਲੱਗ ਪੈਣਾ। ਘਸ ਗਿਆ, ਹੁਣ ਨਵੇਂ ਪਾਉਣ ਵਾਲੇ ਆ। ਇਹਦੇ ਨਾਲ ਆ ਵੀ ਇਹ ਆਲੇ ਦੁਆਲੇ ਨੂੰ ਜਾਈ ਜਾਣਾ, ਗਾਂ ਨੇ ਆਪਣੀ ਮਰਜ਼ੀ ਨਾਲ ਜਿੱਥੇ ਖਾਜ ਹੁੰਦੀ ਆ ਕਰੀ ਜਾਣੀ ਆ, ਨਾ ਚੱਸ ਲੈਣਾ, ਵਾਲ ਵੂਲ ਝੜ ਜਾਂਦੇ ਇਹਦੇ ਨਾਲ ਸਾਰੇ ਜਿਹੜੇ ਉੱਪਰ ਹੁੰਦੇ ਆ, ਤੇ ਗਾਵਾਂ ਇਹਦੇ ਨਾਲ ਸਾਫ਼ ਰਹਿੰਦੀਆਂ।